ਸਤਿ ਸ੍ਰੀ ਅਕਾਲ ਅਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੰਦੀਪ ਸਿੰਘ ਸਣੀ ਨੇ ਪਟਿਆਲਾ ਜੇਲ੍ਹ 'ਚ ਸਾਬਕਾ ਪੁਲਿਸ ਅਫਸਰਾਂ ਦੇ ਉੱਤੇ ਕੀਤਾ ਜਾਨ ਲੈਵਾ ਹਮਲਾ ਤੇ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਹੈ ਉਹ ਕਿਸ ਤਰ੍ਹਾਂ ਇਸ ਦੇ ਬਾਰੇ ਕੰਪਲੀਟ ਡਿਟੇਲ ਜਿਹੜੀ ਮਾਲੂਮਾਤ ਹੈ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਦੇਖਣੀ ਹੈ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੰਦੀਪ ਸਿੰਘ ਸਣੀ ਪੰਜਾਬ ਦੇ ਇੱਕ ਬਹੁਤ ਵੱਡੇ ਨਾਮੀ ਸਿੰਘ ਕਹੋ ਸੂਰਮਾ ਕਹੋ ਚੇਕੇ ਲੋ ਯੋਦਾ ਉਹਨਾਂ ਨੇ ਤਨ ਪਟਿਆਲਾ ਦੀ ਜੇਲ੍ਹ ਦੇ ਵਿੱਚ ਦੇ ਵੱਡੇ ਪੁਲਿਸ ਅਫਸਰਾਂ ਤੇ ਜਿਹੜੇ ਸਾਫ ਦਾ ਕੈਦੀ ਨੇ ਇਸ ਵਕਤੋ ਸਾਫ ਦਾ ਪੁਲਿਸ ਅਫਸਰ ਨੇ ਉਹ ਕੈਦੀ ਨੇ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਜਾਨਲੇਵਾ ਹਮਲਾ ਕਰ ਦਿੱਤੇ ਸੁਦੀਰ ਸੂਰੀ ਤੋਂ ਬਾਅਦ ਇਹ ਦੂਜੇ ਬਾਰ ਸੰਦੀਪ ਸਿੰਘ ਸਣੀ ਦਾ ਔਰ ਤੀਸਰਾ ਨੰਬਰ ਕਿਹਦਾ ਲੱਗਣ ਜਾ ਰਿਹਾ ਏ ਜਦੋਂ ਤੁਸੀਂ ਸੁਣੋਗੇ ਤਹਾਬੇ ਪੈਰਾਥਮੋ ਜਮੀਨ ਖਿਸਕ ਜਾਣੀ ਹੈ ਕਿਉਂਕਿ ਅੱਜ ਦੀ ਜਿਹੜੀ ਖਬਰ ਹੈ ਪੂਰੇ ਪੰਜਾਬ ਭਰ ਦੇ ਵਿੱਚ ਪਰਥੰਨੀ ਮਚਾਉਣ ਵਾਲੀ ਹੈ ਕਿਉਂਕਿ ਇੱਕ ਪਾਸੇ ਇੱਕ ਛੋਟੇ ਜਿਹੇ ਬੱਚੇ ਦਾ ਕਤਲ ਹੋ ਜਾਂਦਾ ਉਹਨੂੰ ਇੱਕ ਪ੍ਰਵਾਸੀ ਭਈਏ ਬਣਿਓ ਪਹਿਲਾਂ ਗਵਾਹ ਕੀਤਾ ਜਾਂਦਾ ਫਿਰ ਉਸ ਨੂੰ ਜਾਨੋਂ ਮਾਰਿਆ ਜਾਂਦਾ ਤਾਂ ਪੰਜਾਬ ਦੇ ਅੰਦਰ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਵੀ ਇਹਦੇ ਨਾਲ ਹੀ ਇੱਕ ਬਹੁਤ ਵੱਡੀ ਖਬਰ ਆ ਗਈ ਹੈ जिने पूरे पंजाब ਪਰ ਦੇ ਵਾਸੀਆਂ ਦੀਆਂ ਨੀਂਦਾਂ ਉੜਾ ਦਿੱਤੀਆਂ ਨੇ ਉਹਨਾਂ ਲੋਕਾਂ ਦੀਆਂ ਖਾਸ ਕਰਕੇ ਜਿਹੜੇ ਲੋਕ ਲੰਮੇ ਸਮੇਂ ਤੋਂ ਅਕਾਲੀ ਦੰਦ ਦੇ ਵਰਕਰ ਨੇ ਜਾਂ ਸੁਖਵੀਰ ਸਿੰਘ ਬਾਦਲ ਦੇ ਨਾਲ ਜੁੜੇ ਨੇ ਕਿਉਂਕਿ ਜਿਹੜਾ ਸੰਦੀਪ ਸਿੰਘ ਸਣੀ ਹੈ ਉਹਨੂੰ ਪੰਜਾਬ ਦਾ ਕੁਝ ਹਿੱਸਾ ਯਾਨੀ ਸਿਕਾਉਂਦੇ ਵਿੱਚ ਕਹਿੰਦੇ ਉਹਨੂੰ ਯੋਧਾ ਵੀ ਮੰਨੇ ਜਾਂਦੇ ਤੇ ਸੂਰਮਾ ਵੀ ਕਿਹਾ ਜਾਂਦਾ ਕਿਉਂਕਿ ਜਦੋਂ ਸਰੀਰ ਸੂਰੀ ਦਾ ਸੋਧਾ ਲਾ ਕੇ ਉਹਨੂੰ ਗੱਡੀ ਚੜ੍ਹਿਆ ਆਇਆ ਸੀ ऐसे ही प्रकार ਪਟਿਆਲਾ ਦੀ ਜੇਲ੍ਹ ਦੇ ਵਿੱਚੋਂ ਖਬਰ ਆ ਗਈ ਹੈ ਸੰਦੀਪ ਸਿੰਘ ਸਮੀ ਦੀ ਕਿ ਭਾਈ ਜਿਹੜੇ ਸਾਫ ਦਾ ਪੁਲਿਸ ਅਫਸਰ ਆਪਣੇ ਸਮੇਂ ਦੇ ਵਿੱਚ ਫੇਕ ਇਨਕਾਊਂਟਰ ਕਰਦੇ ਸੀ ਉਹ ਵੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਸੀ ਔਰ ਦੂਜੇ ਪਾਸੇ ਸੰਦੀਪ ਸਿੰਘ ਉਹ ਵੀ ਜੇਲ੍ਹ ਦੇ ਵਿੱਚ ਬੰਦ ਸੀ ਤਾਂ ਉਹਨਾਂ ਨੇ ਇੱਕ ਜਾਲ ਲੇਵਾ ਹਮਲਾ ਕਿਉਂ ਕੀਤਾ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਦਰਸਾਣ ਦੇ ਵਿੱਚ ਇਹਦੇ ਪਿੱਛੇ ਦੀ ਕਹਾਣੀ ਇੱਕ ਬਹੁਤ ਲੰਮੀ ਆ ਉਹ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ ਔਰ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਕਾਲੀਦਾਲ ਦੇ ਨੇਤਾ ਔਰ ਉਹਦੇ ਪਿੱਛੇ ਦਾ ਮਾਮਲਾ ਇਹ ਆ ਕਿ ਭਾਈ ਜਿਹੜੇ ਲੋਕ ਸਿਕਾਉਂ ਦੇ ਨਾਲ ਜਾਂ ਪੰਜਾਬ ਦੀ ਨੌਜਵਾਨੀ ਦੇ ਨਾਲ ਜਿਹੜੇ ਪੁਲਿਸ ਮਲਾਦਮ ਝੂਠੇ ਐਨਕਾਉਂਟਰ ਕਰਦੇ ਸੀ ਔਰ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਦਾ ਨਾਮ ਆ ਜਾਂਦਾ ਕਿਉਂਕਿ ਸੁਖਵੀਰ ਸਿੰਘ ਬਾਦਲ ਅਕਸਰ ਤੁਸੀਂ ਸਾਰੇ ਪੰਜਾਬ ਵਾਲੇ ਜਾਣਦੇ ਹੋ ਕਿ ਭਾਈ ਇਹਨਾਂ ਨੇ ਕਾਲ ਤਖਤ ਸਾਹਿਬ ਤੋਂ ਕਈ ਵਾਰ ਮਾਫੀਆਂ ਮੰਗੀਆਂ ਨੇ ਇੱਕਈ ਵਾਰ ਇਹਨਾਂ ਨੂੰ ਮਾਫ਼ੀ ਕੀਤਾ ਗਿਆ ਪਰ ਜਿਹੜੇ ਇਹੋ ਜੇ ਸਿੰਘ ਨੇ ਜਾਸੂਰਵੇਂ ਨੇ ਉਹਨਾਂ ਨੇ ਇੱਕ ਬਹੁਤ ਵੱਡਾ ਜੁਮਾ ਚੱਕ ਲਿਆ ਤਾਂ ਜਿਹੜੀ ਖਬਰ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਪ੍ਰਵਾਸੀ ਭਈਆ ਜਿਵੇਂ ਬੱਚਾ ਅਗਵਾ ਕਰਕੇ ਯਾਨੀ ਬੱਚੇ ਦਾ ਕਤਲ ਕਰ ਦਿੱਤਾ ਸੀ ਤਾਂ ਅੱਜ ਦੀ ਜਿਹੜੀ ਇਹ ਖਬਰ ਪੂਰੀ ਅਪਡੇਟ ਤਿੰਨੇ ਖਬਰਾਂ ਤੇ ਦਿਖਾਉਣ ਜਾ ਰਿਹਾ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿਉਂਕਿ ਮਾਮਲਾ ਬੜਾ ਗੰਭੀਰ ਹੈ ਤੇ ਪੰਜਾਬ ਦੇ ਵਿੱਚ ਇਹ ਨਾ ਬੁੱਚਣਾਂ ਦੇ ਕਰਕੇ ਫੇਰ ਤੋਂ ਤਰਥਨੀ ਮਚ ਗਈ ਹੈ ਹੁਡਿਆਬੀ ਦੀ ਜਿਲ੍ਹੇ ਤੋਂ ਕੱਲ ਆਈ ਹੋਈ ਇੱਕ ਖਬਰ ਨੇ ਸਸੰਸਨੀ ਫੈਲਾਈ ਹੋਈ ਸੰਦੀਪ ਸਿੰਘ ਸੱਣੀ ਜਿਸ ਨੇ ਜੇਲ੍ਹ ਦੇ ਵਿੱਚ ਕੈਦ ਕੱਟ ਰਏ ਪੁਲਿਸ ਅਫਸਰਾਂ ਦੇ ਪਿਸਾਬ ਕਪੁਲਸਰ ਜਿਹੜੇ ਨੇ ਤਾਂ ਵੀ ਹੁਣ ਕਹਿਤੀ ਹੈ ਸਜਾ ਹਟਾ ਨੇ ਪਰ ਉਹਨਾਂ ਤੇ ਇੱਕ ਕਰਾਰਾ ਹਮਲਾ ਕੀਤਾ ਜਾਂ ਲੇਵਾ ਹਮਲਾ ਕੀਤਾ ਔਰ ਇਹ ਫਲਕ ਵੀ ਦੱਸਿਆ ਜਾ ਰਿਹਾ ਕਿ ਕੁਝ ਪੁਲਿਸ ਅਫਸਰ ਜਿਹਨਾਂ ਦੀ ਹਾਲਾਤ ਜਿਹੜੀ ਹੈ ਉਹ ਵੀ ਸੀਰੀਅਸ ਦੱਸੀ ਜਾ ਰਹੀ ਹੈ ਤਾ ਸੋਨੇ ਪੰਜਾਬ ਵਾਲੇ ਸੰਦੀਪ ਸਿੰਘ ਸਣੀ ਜਿਨ੍ਹਾਂ ਨੇ ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਤਾਂ ਕਰ ਦਿੱਤਾ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਅਪਡੇਟ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ ਕਿਉਂਕਿ ਸੰਦੀਪ ਸਿੰਘ ਸਣੀ ਹਮਲਾ ਕਿੰਨੇ ਲੋਕਾਂ ਦੇ ਕਰਦੇ ਆ ਪਹਿਲਾਂ ਇਹ ਪਕੜ ਵਾਲੀ ਗੱਲ ਹੈ ਸਮਝਣ ਦੀ ਲੋੜ ਹੈ ਪੰਜਾਬ ਵਾਸੀਆਂ ਨੂੰ ਉਹਨਾਂ ਲੋਕਾਂ ਤੇ ਹਮਲਾ ਕਰਦੇ ਜਿਹੜੇ ਸਰੇਸੇ ਕੌਮ ਦੇ ਨਾਲ ਘੜ ਕਰ ਚੁੱਕੇ ਹੋਣ ਜਾਂ ਪੰਜਾਬ ਦੀ ਨੌਜਵਾਨੀ ਦੇ ਪ੍ਰਤੀ ਉਹਨਾਂ ਪੁਲਿਸ ਮੁਲਾਜ਼ਮਾਂ ਨੇ ਵੇਖੋ ਹੁਣ ਝੂਠੇ ਇੰਕਾਊਂਟਰ ਕੀਤੇ ਸੀ। ਉਸੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸਮੀਬੰਦ ਸੀ ਜਿਹੜੇ ਕਿ ਸਾਡੇ ਪੰਜਾਬ ਦੇ ਅੰਦਰ ਇੱਕ ਸੂਰਮੇ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਔਰ ਮੰਨੇ ਜਾਂਦੇ ਨੇ। ਉਹਨਾਂ ਨੇ ਪੁਲਿਸ ਮੁਲਾਜ਼ਮਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਵੀ ਕਈ ਵਾਰ ਅਕਾਲ ਦਰਸਬ ਤੋਂ ਮਾਫੀਆਂ ਮੰਗ ਚੁੱਕੇ ਨੇ। ਪੂਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਕਹਿੰਦੇ ਜੀ ਹੁਣ ਤੀਜਾ ਨੰਬਰ ਇਹਦੇ ਦੂਸਰਾ ਵਾਰ ਸੀ ਸੰਦੀਪ ਸਿੰਘ ਸਰੀ ਦਾ ਪਹਿਲਾ ਸੁਦੀਰ ਸੂਰੀ ਨੂੰ ਮਾਰਿਆ ਸੀ ਔਰ ਦੂਸਰਾ ਵਾਰ ਚੇਲੜੇ ਅੰਦਰ ਪੁਲਸ ਨੂੰ ਲਾਜਮਾ ਤੇ ਤੀਸਰਾ ਨੰਬਰ ਸੁਖਵੀਰ ਸਿੰਘ ਬਾਦਲ ਦਾ ਹੋ ਸਕਦਾ ਕਿਉਂਕਿ ਇਹਨਾਂ ਨੇ ਵੀ ਸਿਕਟਾਉਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਾਣ ਕੀਤਾ ਔਰ ਹੁਣ ਦੂਜੇ ਪਾਸੇ ਆ ਜੋ ਵੀ ਜਿਹੜਾ ਬੱਚਾ ਗਿਨਾਬ ਕੀਤਾ ਗਿਆ ਕਿ ਭਈਏ ਦੁਆਰਾ ਉਹਨੇ ਮਾਪੇ ਦਾ ਬਹੁਤ ਭਾਵੁਕ ਇੰਟਰਵਿਊ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਕਹਿੰਦੇ ਜੀ ਜੇਕਰ ਇਸ ਭਈਏ ਨੂੰ سزا ਦੇਣੀ ਹੈ ਭਰੇ ਬਾਜ਼ਾਰ ਦੇ ਵਿੱਚ ਨਹੀਂ ਆਵਾਵਾ ਵੱਡੀਆਂ ਜਾਣ ਜਾਂ ਅਸੀਂ ਇਹਨੂੰ ਆਪ سزا ਦੇਵਾਂਗੇ ਤਾਂ ਕਿ ਪੂਰੇ ਪੰਜਾਬ ਦੇ ਲੋਕ ਇਹਨੂੰ ਦੇਖਣ ਨਾਲੇ ਪੂਰਾ ਦੇਸ਼ ਦੇਖੇ ਤਾਂ ਕਿ ਪੂਰੇ ਦੇਸ਼ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਤੱਕ ਇਸ ਗੱਲ ਦਾ ਸੁਨੇਹਾ ਜਾਵੇ ਜੇਕਰ ਬੱਚੇ ਦੇ ਨਾਲ ਐਸੀ ਗਰਤੂਤ ਕੀਤੀ ਹੈ ਉਹ ਆਲਰੇਡੀ ਸਾਰਾ ਪੰਜਾਬ ਸੁਣ ਚੁੱਕਿਆ ਉਹਨੂੰ ਕਹਿਣ ਦੀ ਲੋੜ ਨਹੀਂ ਹੈ ਕਿਉਂਕਿ ਬਹੁਤ ਸਾਰੀਆਂ ਮਾਵਾਂ ਭੈਣਾਂ ਵੀਡੀਓ ਦੇਖਦੀਆਂ ਤੇ ਆਪਾਂ ਇਸ ਸ਼ਬਦਾਂ ਤੋਂ ਗੁਰੇਜ਼ ਕਰਦੇ ਆਂ ਤੇ ਉਹ ਜਿਹੜਾ ਉਹਦੇ ਬੱਚੇ ਦੇ ਨਾਲ ਉਸ ਬੰਦੇ ਨੇ ਦਰਿੰਦਗੀ ਕੀਤੀ ਹੈ ਉਹਦੀ ਸਜ਼ਾ ਕਾਨੂੰਨੀ ਤੌਰ ਤੇ ਉਹਨੂੰ ਪਬਲਿਕ ਦੇ ਵਿੱਚ ਕਿਸੇ ਚੁਰਾਹੇ ਦੇ ਵਿੱਚ ਲਿਆ ਕੇ ਨਸ਼ਰ ਕਰਨਾ ਚਾਹੀਦਾ ਸਾਹਮਣੇ ਲੋਕਾਂ ਦੇ ਸਾਹਮਣੇ ਦੇਣੀ ਚਾਹੀਦੀ ਹੈ ਔਰ ਦੂਜਾ ਨੰਬਰ ਫੇਰ ਇੱਥੇ ਸਾਡੇ ਪੰਜਾਬ ਦੇ ਲੋਕ ਕਹਿਣਗੇ ਕਿ ਯਾਰ ਸਾਡੇ ਪੰਜਾਬੀਆਂ ਨੂੰ ਕਿਉਂ ਕਹਿੰਦੇ ਸਾਡੇ ਵਾਲੇ ਹੀ ਪੰਜਾਬੀ ਦੇਖੋ ਪਹਿਲਾ ਭਈਆ ਨੂੰ ਪ੍ਰਮੋਟ ਕਿਨੇ ਕੀਤਾ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਸਾਡੇ ਹੀ ਪੰਜਾਬ ਦੇ ਕੋਈ ਜੱਟ ਪਾਈਚਾਰਾ ਜਿਹੜੇ ਪੰਜਾਬ ਦੇ ਅੰਦਰ ਆਪਦੀਆਂ ਮੋਟਰ ਆਪਦੇ ਘਰਾਂ ਦੇ ਵਿੱਚ ਰੱਖਣ ਵਾਲੇ ਇਹਨਾਂ ਭਈਆਂ ਨੂੰ ਵਿਕਸਿਤ ਕਰਨ ਵਾਲੇ ਸੇ ਜੱਟ ਸਿੱਖ ਨੇ ਉਹਨਾਂ ਦੀ ਇਹ ਸਭ ਤੋਂ ਵੱਡੀ ਗਲਤੀ ਹੈ ਇਹਨੂੰ ਸਵੀਕਾਰ ਕਰਨਾ ਪੈਣਾ ਤੇ ਉਹਨੂੰ ਮੰਨਣਾ ਵੀ ਪੈਣਾ ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਦਸਾਂ ਇਹਨਾਂ ਭਈਆਂ ਦੇ ਨਾਲੇ ਹੋ ਜਾਣੀ ਹੈ ਕਿ ਜਿਹੜੀ ਅੰਗਰੇਜ਼ਾਂ ਤੋਂ ਵੀ ਮਾੜੀ ਹੋਣੀ ਐ ਪਹਿਲੇ ਸਾਡੇ ਹੀ ਸੂਰਮਿਆਂ ਨੇ ਉਸੇ ਪੰਜਾਬ ਦੇ ਵਿੱਚੋਂ ਕਈ ਸਾਰੇ ਵੀਰੇਜ ਬਹੁਤ ਸਾਰੇ ਅੰਗਰੇਜ਼ਾਂ ਦਾ ਰਾਜ ਸੀ ਤਾਂ ਭੱਲ ਸਿੰਘ ਵਰਗੇ ਸਾਡੇ ਸੂਰਮਿਆਂ ਨੇ ਜਿਨ੍ਹਾਂ ਦਾ ਅੱਜ ਪੂਰੇ ਦੇਸ਼ ਦੇ ਵਿੱਚ ਨਾਮ ਰੌਸ਼ਨ ਤਾਂ ਆਯਾਦੀ ਦਵਾਈ ਐਸੇ ਕਰਕੇ ਫੇਰ ਤੋਂ ਇਹ ਕਾਲੇ ਅੰਗਰੇਜ਼ ਕਹਿ ਲੋ ਚਾਹੇ ਭਈਏ ਕਹਿ ਲੋ ਇਹ ਪੰਜਾਬ ਦੇ ਅੰਦਰ ਵਿਕਸਿਤ ਹੁੰਦੇ ਜਾ ਰਹੇ ਨੇ ਇਹ ਕਰ ਪੰਜਾਬ ਦੇ ਲੋਕਾਂ ਨੇ ਇਕਜੁੱਟ ਹੋ ਕੇ ਜਾਂ ਪੰਜਾਬ ਦੀ ਸਰਕਾਰ ਨੇ ਇਸ ਮੁੱਦੇ 'ਤੇ ਕਾਨੂੰਨ ਨਾ ਬਣਾਇਆ ਤਾਂ ਪੰਜਾਬ ਦੇ ਵਿੱਚ ਇਹ ਵਾਰਦਾਤਾ ਰੁਕਣ ਦਾ ਨਾਮ ਨਹੀਂ ਲੈਂਦੀਆਂ ਇਹ ਗੱਲ ਪੱਕੀ ਹੈ ਤਾਂ ਇੱਥੇ ਸਾਡੀ ਅਪੀਲ ਸਾਡੇ ਹੀ ਪੰਜਾਬ ਦੇ ਸੀਐਮ ਮਾਨ ਨੂੰ ਵੱਡੇ ਪੱਧਰ ਤੇ ਇਸ ਖਬਰ ਨੂੰ ਫੈਲਾ ਦੇਣਾ ਜਿਹੜੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਨੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇਹੋ ਜਿਹੇ ਜਿਹੜੇ ਮੈਸੇਜ ਨੇ ਉਹ ਅਸਰ ਸਰਕਾਰ ਤੱਕ ਜਾਣੇ ਜ਼ਰੂਰੀ ਨੇ ਔਰ ਸਾਡੀ ਅਪੀਲ ਮੁੱਖ ਮੰਤਰੀ ਸਾਹਿਬ ਨੂੰ ਇਹੀ ਹੈ ਕਿ ਇਹਨਾਂ ਦੇ ਤੇ ਕਾਨੂੰਨ ਬਣਾਇਆ ਜਾਵੇ ਸਾਡੇ ਪੰਜਾਬ ਨੂੰ ਸੁਰੱਖਤੀ ਲਈ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਪੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈ ਤਾਂ ਕਿ ਹਰ ਵਾਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਪੰਜਾਬ ਦੇ ਵਿੱਚ ਕੁਝ ਲੋਕ ਸੰਦੀਪ ਸਿੰਘ ਸਣੀ ਨੂੰ ਸੂਰਮਾ ਯੋद्धा ਮੰਨਦੇ ਹੈਗੇ ਕਿਉਂਕਿ ਜਿਹੜਾ ਬੁਰਾਈ ਦੇ ਖਿਲਾਫ ਆਵਾਜ਼ ਚੁੱਕੇ ਉਹਦਾ ਖਾਤਮਾ ਕਰੇ ਉਹਨੂੰ ਸੂਰਮਾ ਯੋद्धा ਹੀ ਮੰਨਿਆ ਜਾਂਦਾ ਹੈਗਾ ਔਰ ਸੰਦੀਪ ਸਿੰਘ ਸਣੀ ਨੂੰ ਵੀ ਕੁਝ ਲੋਕ ਪੰਜਾਬ ਦੇ ਵਿੱਚ ਸੂਰਮਾ ਤੇ ਯੋद्धा ਮੰਨਦੇ ਹੈਗੇ ਆ ਕਿਉਂਕਿ ਉਹਨੇ ਪਹਿਲੇ ਸਦੂਰੀ ਦੇ ਖਿਲਾਫ ਜਿਹੜਾ ਵਾ ਜਿਹੜੀ ਮੁਹਮ ਸ਼ੁਰੂ ਕੀਤੀ ਸੀਗੀ ਫਿਰ ਉਸ ਦਾ ਖਾਤਮਾ ਵੀ ਉਹਨੇ ਕੀਤਾ ਹੁਣ ਉਹ ਜੇਲ੍ਹ ਦੇ ਵਿੱਚ ਐਸ ਟਾਈਮ ਪਟਿਆਲਾ ਜੇਲ੍ਹ ਦੇ ਵਿੱਚ ਹੈ ਪਰ ਪਟਿਆਲਾ ਜੇਲ੍ਹ ਦੇ ਵਿੱਚ ਸਾਬਕਾ ਪੁਲਿਸ ਅਫਸਰ ਵੀ ਮੌਜੂਦ ਸੀਗੇ ਜਿਹੜੇ ਕਿ ਜੇਲੀ ਸੀਗੇ ਜੇਲ੍ਹ ਦੇ ਵਿੱਚ ਹੀ ਸੀਗੇ ਉਹ ਵੀ ਮੁਜਰਮ ਸੀਗੇ ਇਹ ਉਹ ਮੁਜਰਮ ਐ ਜਿਹੜੇ ਕਿ ਨੌਜਵਾਨਾਂ ਦਾ ਫੇਕ ਇਨਕਾਊਂਟਰ ਕਰਦੇ ਸੀਗੇ ਨੌਜਵਾਨੀ ਨੂੰ ਨੁਕਸਾਨ ਪਹੁੰਚਾਉਂਦੇ ਸੀ ਪੰਜਾਬ ਮੇਰੇ ਨੂੰ ਨੁਕਸਾਨ ਪਹੁੰਚਾਇਆ ਔਰ ਅੱਜ ਸਜ਼ਾ ਪੁਗਤ ਰਹੀ ਹੈਗੀ ਹੈ ਜੇਲ੍ਹ ਦੇ ਵਿੱਚ ਉਹਨਾਂ ਦੇ ਉੱਤੇ ਸੰਦੀਪ ਸਿੰਘ ਸਣੀ ਨੇ ਜਾਨਲੇਵਾ ਹਮਲਾ ਕੀਤਾ ਜਿਸ ਤੋਂ ਬਾਅਦ ਉਹ ਸ਼ਦੀਦ ਜ਼ਖਮੀ ਹੋ ਗਿਆ ਔਰ ਅਗਲਾ ਨੰਬਰ ਸੁਖਵੀਰ ਸਿੰਘ ਬਾਦਲ ਦਾ ਹੋ ਸਕਦਾ ਹੈ ਸੁਖਵੀਰ ਸਿੰਘ ਬਾਦਲ ਦਾ ਕਿਸ ਤਰ੍ਹਾਂ ਕਿਉਂਕਿ ਇਹਨਾਂ ਨੇ ਵੀ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਨੌਜਵਾਨੀ ਨੂੰ ਨੁਕਸਾਨ ਪਹੁੰਚਾਇਆ ਹੈਗਾ ਅੱਜ ਅਗਰ ਨੌਜਵਾਨ ਨਸ਼ਿਆਂ ਦੇ ਉੱਤੇ ਲੱਗੇ ਆ ਟੀਕਿਆਂ ਦੇ ਉੱਤੇ ਲੱਗੇ ਹੀ ਹੈ ਪੰਜਾਬ ਜਿਹੜਾ ਵਾ ਉਹ ਖੋਖਲਾ ਹੋ ਰਿਹਾ ਤੇ ਸਿਰਫ ਉਸੇ ਰਕ ਇਹਨਾਂ ਦੇ ਕਾਰਨ ਕਿਉਂਕਿ ਇਹਨਾਂ ਨੇ ਹਰ ਉਸ ਜੁਰਾਇਮ ਨੂੰ ਹਰ ਉਸ ਜੁਰਮ ਕਰਨ ਵਾਲੇ ਬੰਦੇ ਨੂੰ ਛੂਟ ਦਿੱਤੀ ਜਿੰਨਾ ਪੰਜਾਬ ਨੂੰ ਨੁਕਸਾਨ ਪਹੁੰਚ ਸਕਦਾ ਸੀ ਬਹੁਤ ਸਾਰੀਆਂ ਗੱਲਾਂ ਖੁੱਲ ਕੇ ਹੁਣ ਸਾਹਮਣੇ ਆ ਰਹੀਆਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਫਤਾਰੀ ਤੋਂ ਬਾਅਦ ਐਸੀ ਐਸੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਜਿਹੜੀਆਂ ਸੁਣ ਕੇ ਲੋਕ ਹੈਰਾਨ رہ ਗਏ ਕਿ ਅਕਾਲ ਤਖਤ ਇੰਨੀ ਦੇਰ ਹਕੂਮਤ ਕਰਦੇ ਰਹੇ ਲੇਕਿਨ ਸਿਰਫ ਔਰ ਸਿਰਫ ਆਪਣੇ ਆਪ ਨੂੰ ਜਿਹੜਾ ਮਸਤਕਬਲ ਦੇ ਵਿੱਚ ਮਜ਼ਬੂਤ ਬਣਾਉਣ ਲਈ ਔਰ ਇਹਨਾਂ ਨੇ ਆਪਣੇ ਆਪ ਨੂੰ ਹੀ ਮਜ਼ਬੂਤ ਬਣਾਇਆ ਪੰਜਾਬ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ ਪੰਜਾਬ ਦੀ ਨੌਜਵਾਨੀ ਵਾਸਤੇ ਕੁਝ ਨਹੀਂ ਕੀਤਾ ਬਲਕਿ ਪੰਜਾਬ ਨੂੰ ਸਭ ਤੋਂ ਬਹੁਤਾ ਨੁਕਸਾਨ ਪਹੁੰਚਾਇਆ ਇਹਨਾਂ ਨੂੰ ਔਰ ਹੁਣ ਸੰਦੀਪ ਸਣੀ ਵਰਗੇ ਜਿਹੜੇ ਯੋਧਾ ਹੈਗੇ ਆ ਉਹ ਇਸ ਤਰ੍ਹਾਂ ਦੇ ਲੋਗਾਂ ਦਾ ਖਾਤਮਾ ਕਰਦੇ ਹੈ ਜਿਹੜੇ ਕਿ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੇ ਹੈਗੇ ਨੌਜਵਾਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਹੈਗੇ ਆ ਔਰ ਦੂਜੇ ਪਾਸੇ ਜਿਹੜੀ ਇੱਕ ਬੰਈਏ ਦੀ ਖਬਰ ਹੈ ਜਿਨੇ ਕਿ ਉਸ ਛੋਟੇ ਮਾਸੂਮ ਬੱਚੇ ਨਾਲ ਦਰਿੰਦਗੀ ਤੋਂ ਬਾਅਦ ਉਹਨੂੰ ਮਾਰ ਦਿੱਤਾ ਉਹਦੇ ਮਾਤਾ ਪਿਤਾ ਦਾ ਜਿਹੜਾ ਮਤਾਲਬ ਹੈ ਉਹ ਬਹੁਤ ਹੀ ਕੜਾ ਮਤਾਲਬ ਹੈ ਔਰ ਸਹੀ ਮਤਾਲਬ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਜਾਨਵਰ ਨਾ ਮਨਸਾਨ ਹੈ ਉਹਨਾਂ ਨੂੰ ਸਰੇ ਆਮ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਬਾਕੀ ਜਿਹੜੇ ਇਬਰਤ ਹਾਸਲ ਕਰਾਣੋ ਔਰ ਇਸ ਤਰ੍ਹਾਂ ਦੀ ਵੈਸ਼ਿਆਨਾ ਹਰਕਤ ਕਰਨੇ ਤੋਂ ਪਹਿਲੇ ਇੱਕ ਵਾਰੀ ਜ਼ਰੂਰ ਸੋਚਣ ਉਹਨਾਂ ਦੇ ਦਿਲਾਂ 'ਚ ਡਰ ਖੌਫ ਪੈਦਾ ਹੋਵੇ ਇਸ ਤਰ੍ਹਾਂ ਦੇ ਅਗਰ ਜਿਹੜੇ ਵਾਕਿਆਤ ਮਾਸਰੇ 'ਚ ਹੋ ਰਹੇ ਇਹਨਾਂ ਨੂੰ ਖਤਮ ਕਰਨਾ ਹੈ ਤੇ ਇਸ ਤਰ੍ਹਾਂ ਦੀਆਂ ਸਜ਼ਾਵਾਂ ਸਰੇਆਮ ਦੇਣੀਆਂ ਜ਼ਰੂਰੀ ਹੀ ਹਿੱਗੀਆਂ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼